ਕੌਮੀ ਯੋਧਾ ਸਰਦਾਰ ਸਿਮਰਨਜੀਤ ਸਿੰਘ ਮਾਨ ਚੋਣ ਲੜ ਰਿਹਾ। ਜਿੰਨੇ ਵੀ ਪੰਜਾਬ ਨੂੰ, ਪੰਥ ਨੂੰ ਪਿਆਰ ਕਰਨ ਵਾਲੇ ਨੇ, ਸਾਰੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਚੋਣ ਕੰਪੇਨ ਵਿੱਚ ਲੱਗੇ ਹੋਏ ਨੇ। ਮੈਂ ਪਿਛਲੇ ਤਿੰਨ ਦਿਨਾਂ ਤੋਂ ਦੇਖ ਰਿਹਾ ਸੀ ਕਿ ਜਿੰਨੇ ਵੀ ਬੰਦੇ ਬ- ਉਹ ਪੰਜਾਬ ਲਈ, ਪੰਥ ਲਈ ਬੋਲਦੇ ਨੇ, ਸਾਰੇ ਕੰਪੇਨ ਕਰ ਰਹੇ ਨੇ ਅਲੱਗ-ਅਲੱਗ ਹਲਕਿਆਂ 'ਚ। ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜਿਹੜਾ ਮੌਜੂਦਾ ਸਮਾਂ ਹੈ, ਇਸ ਵੇਲੇ ਇੱਕੋ ਇੱਕ ਇਨਸਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ, ਜਿਹੜਾ ਪੰਜਾਬ ਨੂੰ ਔਰ ਪੰਥ ਨੂੰ ਸਮਰਪਿਤ ਹੈ। ਪਿਛਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣੀ ਪੰਥਕ ਪਾਰਟੀ ਹੁੰਦੀ ਸੀਗੀ, ਲੇਕਿਨ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਦਿੱਲੀ ਦੇ ਥੱਲੇ ਲੱਗ ਕੇ ਉਸ ਧਾਰਮਿਕ ਔਰ ਪੋਲੀਟੀਕਲ ਪਾਰਟੀ ਨੂੰ ਬਿਲਕੁਲ ਜ਼ੀਰੋ ਕਰਤਾ। ਪਿਛਲੀਆਂ ਚੋਣਾਂ ਦੇ ਵਿੱਚ ਵੀ ਆਪਾਂ ਦੇਖਿਆ ਕਿ ਤਿੰਨ ਸੀਟਾਂ ਤੇ ਰਹਿ ਗਏ ਸੀ, ਤੇ ਕੱਲ ਇੰਟੈਲੀਜੈਂਸ ਰਿਪੋਰਟ ਦਿੱਤੀ ਹੈ ਕਿ ਬੀਬੀ ਸਿਮ ਹਰਸਿਮਰਤ ਕੌਰ ਵੀ ਹਾਰ ਰਹੀ ਹੈ ਬਠਿੰਡੇ ਤੋਂ। ਤੀਸਰੇ ਸਥਾਨ ਤੇ ਇੰਟੈਲੀਜੈਂਸ ਨੇ ਦੱਸਿਆ ਕਿ ਉਹ ਚੱਲ ਰਹੀ ਹੈ। ਇਹਦਾ ਕਾਰਨ ਇਹ ਹੈ ਕਿ ਉਹਨਾਂ ਨੇ ਕਦੇ ਵੀ ਪੰਥ ਦੀ ਔਰ ਪੰਜਾਬ ਦੀ ਬਾਂਹ ਨਹੀਂ ਫੜੀ, ਆਪਣੇ ਨਿੱਜੀ ਹਿੱਤ ਪਾਲੇ, ਆਪਣੇ ਪਰਿਵਾਰ ਬਹੁਤ ਅਮੀਰ ਕਰ ਲਏ। ਇਹਨਾਂ ਚੋਣਾਂ ਦੇ ਵਿੱਚ ਸਰਦਾਰ ਸੁਖਪਾਲ ਸਿੰਘ ਖਹਿਰਾ ਵੀ ਕਾਂਗਰਸ ਵੱਲੋਂ ਚੋਣ ਲੜ ਰਹੇ ਨੇ। ਜਦੋਂ ਇਹ ਕਾਂਗਰਸ ਛੱਡ ਕੇ ਇਹਨਾਂ ਨੇ ਇੱਕ ਆਪਣੀ ਪਾਰਟੀ ਬਣਾਈ ਸੀ, ਦੋ ਸਾਲ ਉਸ ਗੱਲ ਤੇ ਖੜੇ, ਜਦੋਂ ਉਹਨਾਂ ਨੇ ਵੱਧ ਅਧਿਕਾਰਾਂ ਦੀ ਗੱਲ ਕੀਤੀ, ਪੰਜਾਬ ਦੇ ਸੰਘਰਸ਼ ਦੀ ਗੱਲ ਕੀਤੀ, ਲੇਕਿਨ ਲੰਬਾ ਸਮਾਂ ਨਹੀਂ ਚੱਲ ਸਕਿਆ। ਇਹ ਜਿਹੜਾ ਸੰਘਰਸ਼ ਹੈ, ਇਹ ਬਹੁਤ ਔਖਾ ਹੈ। ਸਿੱਖਾਂ ਦਾ, ਪੰਜਾਬੀਆਂ ਦਾ ਸੰਘਰਸ਼ ਉਸ ਦਿਨ ਸ਼ੁਰੂ ਹੋ ਗਿਆ ਸੀ ਜਿਸ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਾਂਧੇ ਦੀ ਪੱਟੀ ਤੇ ਇੱਕ ਓੰਕਾਰ ਵਾਹਤਾ ਸੀ।